ਗੱਡੀ ਦੀ ਐਵਰੇਜ ਵੀਰੇ 30 ਦੀ ਆ।
ਪੱਕੀ ਗੱਲ ਹੈਗੀ?
ਪੱਕੀ ਗੱਲ ਆ, ਅੰਦਰ ਨੋਟ ਕਰ ਲਓ ਬੰਦਾ।
ਯਕੀਨ ਜਾਂ ਨਹੀਂ ਆਉਂਦਾ 30 ਦੀ ਐਵਰੇਜ ਹੈ।
ਹਾਂ, ਯਕੀਨ ਜਾਂ ਮੈਨੂੰ ਵੀ ਨਹੀਂ ਆਉਂਦਾ ਹੈਗਾ ਸੀ, ਪਰ ਮੈਨੂੰ ਇਹ ਪਤਾ ਵੀ 30 ਦੀ ਐਵਰੇਜ ਕੱਢ ਰਹੀ ਹੈ ਮੇਰੇ ਕੋਲ ਇਸ ਟਾਈਮ।
ਹਾਂ, ਅੱਛਾ, ਧੋਣ ਵਾਲੀ ਆ ਗੱਡੀ।
ਹਾਂ,
ਬਾਕੀ ਬਈ ਹਨਾ ਦੇਖ ਸਕਦੇ ਹੋ ਘਰੇ ਖੜੀ ਹੈਗੀ, ਚਮਕਾਈ ਨਹੀਂ ਹੋਈ ਗੱਡੀ ਬਾਈ, ਜਮਾ ਓਕੇ ਗੱਡੀ ਆ ਯਾਰ ਹਨਾ।
ਤੁਸੀਂ ਮੌਕੇ ਤੇ ਆ ਕੇ ਗੱਡੀ ਦੀ ਪ੍ਰੋਬਲਮ
ਜੇ ਕੋਈ ਮੇਰਾ ਵੀਰ ਘਰੇ ਰੱਖਣ ਨੂੰ ਕਹਿੰਦਾ ਹੋਵੇ ਤਾਂ ਗੱਡੀ ਇੱਕ ਨੰਬਰ ਹੈਗੀ, ਤੁਸੀਂ ਲੈ ਸਕਦੇ ਹੋ ਹਨਾ।
ਬਸ ਹੁਣ।
ਲੈ ਵੀ ਮਿੱਤਰੋ, ਘਰੇਲੂ ਕਾਰ ਆ ਗਈ, ਦੇਖ ਸਕਦੇ ਹੋ ਨਾ, ਬਾਈ ਦੇ ਕੋਲੇ ਖੜੀ ਆ। ਬਾਈ ਆਪਾਂ ਆਏ ਸੀਗੇ ਵੀਡੀਓ ਬਣਾਉਣ ਵਾਸਤੇ ਤੇ ਬਾਈ ਕਹਿੰਦਾ ਵੀ ਬਾਈ ਮੈਂ ਕਾਰ ਵੀ ਵੇਚਣੀ ਆ ਨਾ, ਹਰਿਆਣਾ ਨੰਬਰ ਆ ਬਾਈ। ਤੇ ਬਾਕੀ ਕੀ ਗੱਲਬਾਤ ਆ, ਸਾਰੀ ਗੱਲਬਾਤ ਵੀਰ ਦੇ ਨਾਲ ਕਰਦੇ ਆ। ਤੇ ਬਾਈ ਕਹਿੰਦਾ ਵੀ 30 ਦੀ ਐਵਰੇਜ ਆ ਬਾਈ ਕਾਰ ਦੀ ਬਾਈ ਹਨਾ। ਬਾਕੀ ਗੱਲਬਾਤ ਕਰ ਦਿਆਂਗੇ, ਯਕੀਨ ਜਾਂ ਤਾਂ ਆਉਂਦਾ ਨਹੀਂ ਵੀ ਇਹ ਗੱਡੀ 30 ਦੀ ਐਵਰੇਜ ਦੇ ਦੂਗੀ। ਬਾਕੀ ਵਿੱਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ। ਵਿੱਕੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਸ ਠੀਕ ਹੈ ਵੀਰੇ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ। ਦੱਸੋ ਗੱਡੀ ਬਾਰੇ ਦੱਸੋ ਪਹਿਲਾਂ ਮਾੜਾ ਜਿਹਾ ਜੀ।
ਵੀਰੇ ਗੱਡੀ HR number ਆ, 2013, ਸੈਕਿੰਡ ਓਨਰ ਆ ਇਹ।
ਹਾਂਜੀ, ਸੈਕਿੰਡ ਓਨਰ ਆ ਗਈ, ਠੀਕ ਆ,
ਹਾਂ, ਉਹ ਮੈਂ ਉਦੋਂ ਜਲਦੀ ਜਲਦੀ ਚ ਲੈ ਲਈ, ਮੈਨੂੰ ਕੰਮ ਸੀ, ਪਰ ਗੱਡੀ ਦੀ ਐਵਰੇਜ ਵੀਰੇ 30 ਦੀ ਆ।
ਠੀਕ ਆ। ਪੱਕੀ ਗੱਲ ਹੈਗੀ?
ਪੱਕੀ ਗੱਲ ਆ, ਅੰਦਰ ਨੋਟ ਕਰ ਲਓ ਬੰਦਾ।
ਯਕੀਨ ਜਾਂ ਨਹੀਂ ਆਉਂਦਾ 30 ਦੀ ਐਵਰੇਜ ਹੈ।
ਹਾਂ, ਯਕੀਨ ਜਾਂ ਮੈਨੂੰ ਵੀ ਨਹੀਂ ਆਉਂਦਾ ਹੈਗਾ ਸੀ, ਪਰ ਮੈਨੂੰ ਇਹ ਪਤਾ ਵੀ 30 ਦੀ ਐਵਰੇਜ ਕੱਢ ਰਹੀ ਹੈ ਮੇਰੇ ਕੋਲ ਇਸ ਟਾਈਮ।
ਹਾਂ, ਅੱਛਾ।
ਹਾਂ, ਡੀਜ਼ਲ ਆ ਵੀਰੇ ਇਹ।
ਲੈ ਮਿੱਤਰੋ, ਡੀਜ਼ਲ ਆ। ਲੈ ਵੀ 2013 ਮਾਡਲ ਆ ਗਈ, ਡੀਜ਼ਲ ਆ ਗਈ ਤੇ ਦੇਖ ਸਕਦੇ ਹੋ ਬਾਈ ਹਨਾ, ਪਟਿਆਲੇ ਦੀ NOC ਆ ਗਈ, HR number ਆ ਗਈ, ਸੈਕਿੰਡ ਓਨਰ ਆ ਬਈ ਹਨਾ।
ਹਾਂ, ਸੈਕਿੰਡ ਓਨਰ ਆ, ਪਟਿਆਲੇ ਦੀ NOC ਆ ਗਈ ਵੀਰੇ ਇਹਦੀ। ਹਾਂ, ਟਾਇਰ ਵੀਰੇ ਪਿਛਲੇ ਤਾਂ ਹੈਗੇ ਨੇ 30% ਨੇ ਚੱਲ।
ਟਾਇਰ ਟੂਰ ਕਿਵੇਂ ਪਏ ਨੇ ਬਈ? 30% ਦੇ ਨਾ, ਠੀਕ ਆ।
ਹਾਂ, ਅਗਲੇ ਵੀ ਇੰਨੇ ਕੀ ਨੇ ਬਸ।
ਲੈ ਵੀ 30 ਕੁ ਪੈਸੇ ਟਾਇਰ ਨੇ ਨਾ। ਬਾਕੀ ਗੱਡੀ ਬਾਈ ਕਿਵੇਂ ਹੈਗੀ, ਸਾਫ ਆ ਚਾਰੇ ਪਾਸੋਂ?
ਚਾਰੋਂ ਪਾਸੇ ਆ ਵੀਰੇ, ਸਾਰੇ ਸ਼ੀਸ਼ੇ ਨਾਲ ਦੇ, ਚੈੱਕ ਕਰ ਲਓ।
ਠੀਕ ਆ।
ਆ ਦੇਖੋ,
ਜੇ ਧੋਣ ਵਾਲੀ ਆ ਗੱਡੀ। ਬਾਕੀ ਬਾਈ ਹਨਾ ਦੇਖ ਸਕਦੇ ਹੋ ਘਰੇ ਖੜੀ ਹੈਗੀ, ਚਮਕਾਈ ਨਹੀਂ ਹੋਈ ਗੱਡੀ।
ਤੁਸੀਂ ਮੌਕੇ ਤੇ ਆ ਕੋਈ ਆਪਾਂ ਉਹ ਨਹੀਂ ਕਰਿਆ ਹੈਗਾ, ਸਾਰੇ ਨਾਲ ਦੇ ਨੇ।
ਹਾਂ, ਸ਼ੀਸ਼ੇ ਬਾਈ ਸਾਰੇ ਨਾਲ ਦੇ ਨੇ ਬਾਈ, ਦੇਖ ਸਕਦੇ ਹੋਗੇ ਅੰਦਰੋਂ ਸਾਫ ਆ ਪੂਰੀ ਗੱਡੀ ਹਨਾ।
ਅੰਦਰੋਂ ਦੇਖ ਲਓ ਵੀਰੇ।
ਇਹ ਪਾਵਰ ਹੁੰਦੀ ਆ ਨਾ ਸਾਰੀ?
ਹਾਂਜੀ, ਸਾਰੀ ਪਾਵਰ ਹੈ ਵੀਰੇ ਗੱਡੀ ਦੀ।
ਲੈ ਵੀ ਪਾਵਰ ਆ ਸਾਰੀ ਗੱਡੀ, ਦੇਖ ਸਕਦੇ ਹੋਗੇ। ਚੱਲੀ ਕਿੰਨੀ ਹੋਈ ਆ ਬਾਈ ਇਹ?
ਚੱਲੀ 97,000 ਵੀਰੇ।
97,000।
ਹਾਂ,
ਲੈ ਵੀ 97,000 ਚੱਲੀ ਹੋਈ ਆ ਗੱਡੀ। ਇੰਜਨ ਉਂਜਨ ਓਕੇ ਆ ਜਮਾ?
ਬਿਲਕੁਲ ਓਕੇ ਆ ਵੀਰੇ, ਸਟਾਰਟ ਕਰ,
ਬੌਂਟ ਚੱਕੀ ਇੱਕ ਵਾਰੀ ਬਾਈ, ਇਹ ਵੀ ਤੁਹਾਨੂੰ ਬੌਂਟ ਚੱਕ ਕੇ ਵੀ ਦਿਖਾ ਦਈਏ। ਤੇ 97,000 ਚੱਲੀ ਹੋਈ ਆ ਬਾਈ ਤੇ ਇੰਜਨ ਉਂਜਨ ਓਕੇ ਆ ਬਾਈ ਕਹਿੰਦਾ ਹੈਂ।
ਬਿਲਕੁਲ ਓਕੇ ਆ ਵੀਰੇ ਇੰਜਨ ਉਂਜਨ।
ਪ੍ਰੋਬਲਮ ਤਾਂ ਨਹੀਂ ਕੋਈ ਕਾਸੀ?
ਵੀਰੇ ਕੋਈ ਪ੍ਰੋਬਲਮ ਨਹੀਂ, ਆਪਾਂ ਬੈਠੇ ਆ।
ਠੀਕ ਆ, ਠੀਕ ਆ। ਯਾਨੀ ਕਿ ਆਪਾਂ ਗੱਡੀ ਹੋਰ ਲੈਣੀ, ਬਦਲਣੀ ਆ ਬਸ, ਵੱਡੀ ਲੈਣੀ ਆ ਗੱਡੀ।
ਮੈਂ ਗੱਡੀ ਵੱਡੀ ਲੈਣੀ ਆ ਵੀਰੇ, ਐਕਸਚੇਂਜ ਕਰ ਲਾਂਗੇ ਜੇ ਕਿਸੇ ਕੋਲ ਬਲੈਰੋ ਹੋਵੇ।
ਅੱਛਾ, ਬਲੈਰੋ ਲੈਣੀ ਆ।
ਹਾਂ, ਬਲੈਰੋ ਲੈਣੀ ਆ ਵੀਰੇ।
ਇਹ ਵੀ ਬਾਈ ਕਹਿੰਦਾ ਵੀ ਜੇ ਕਿਸੇ ਕੋਲ ਬਲੈਰੋ ਹੈਗੀ ਹੈਗੀ।
ਦੇ ਲਓ, ਗੋਡੇ ਪਿੱਲਰ ਚੈੱਕ ਕਰ ਲਓ ਸਾਰੇ, ਸਾਰੇ ਓਰੀਜਨਲ ਨੇ, ਉਧਰ ਚੈੱਕ ਕਰ ਲਓ
ਲੈ ਵੀ ਚੈੱਕ ਕਰ ਲਓ ਬਾਈ, ਗੋਡੇ ਬਿੱਲੇ ਸਾਰੇ ਓਰੀਜਨਲ ਨੇ, ਦੇਖ ਸਕਦੇ ਹੋ। ਆਹ ਅੱਗੇ ਵਾਲੀ ਫੱਟੀ, ਐਕਸੀਡੈਂਟ ਤਾਂ ਨਹੀਂ ਕਿਸੇ ਪਾਸੋਂ ਕੋਈ ਵੀ?
ਸਾਰੀ ਬਾਤ। ਨਾ ਨਾ ਵੀਰੇ, ਬਸ ਬੰਪਰ ਪੇਂਟ ਨੇ।
ਬੰਪਰ ਤਾਂ ਉਹ ਤਾਂ ਹੁੰਦੇ ਨੇ ਹਨਾ, ਇਹ ਨਾਰਮਲ ਗੱਲ ਆ।
ਹਾਂ,
ਤਾਂ ਚਲਾਈ ਮਾੜਾ ਜਿਹਾ ਗੱਡੀ, ਆਪਾਂ ਇਹਦੀ ਸਾਊਂਡ ਵੀ ਦਿਖਾ ਦੀ ਇੱਕ ਵਾਰੀ।
ਲਓ ਜੀ,
ਸਾਇਲੈਂਟ ਆ ਜਮਾ ਯਾਰ ਹਨਾ ਬਾਈ, ਜਮਾ ਓਕੇ ਗੱਡੀ ਆ ਯਾਰ ਹਨਾ।
ਬਾਕੀ ਵੀਰੇ ਕੋਈ ਗੱਡੀ ਦੀ ਪ੍ਰੋਬਲਮ
ਜੇ ਕੋਈ ਮੇਰਾ ਵੀਰ ਘਰੇ ਰੱਖਣ ਨੂੰ ਕਹਿੰਦਾ ਹੋਵੇ ਤਾਂ ਗੱਡੀ ਇੱਕ ਨੰਬਰ ਹੈਗੀ, ਤੁਸੀਂ ਲੈ ਸਕਦੇ ਹੋ ਹਨਾ।
ਬਸ ਧੋਣ ਵਾਲੀ ਆ ਮਾੜੀ ਜੀ।
ਬਾਕੀ ਧੋਣਾ ਕੋਈ ਚੱਕਰ ਨਹੀਂ ਬਈ, ਘਰੇ ਖੜੀ ਆ ਬਈ। ਪਿੰਡ ਹੈਗਾ ਤਲਵੰਡੀ ਮਲਕ, ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੇਖ ਸਕਦੇ ਹੋ ਬਈ, ਜਰੀ ਜੁਰੀ ਜੰਮੀ ਨਹੀਂ ਹੋਈ ਨਾ ਕਿਸੇ ਪਾਸੇ, ਨਿਗਾਹ ਮਾਰ ਲਓ।
ਨਾਲ ਦੇ ਓਕੇ, ਦੇਖ ਲਓ ਉੱਪਰ ਫੱਟੀ, ਫਰੰਟ ਫੱਟੀ ਸਾਰੀ।
ਉੱਪਰ ਫੱਟੀ ਬਾਈ ਸਾਰੀ ਚੈੱਕ ਕਰ ਸਕਦੇ ਹੋ ਜੀ ਨਾ, ਸਾਰਾ ਕੁਝ ਓਕੇ ਹੈ।
ਹਾਂ, ਬੰਪਰ ਵੀਰੇ ਪੇਂਟ ਨੇ, ਬੰਪਰ ਕਰਵਾ ਲਾਂਗੇ ਆਪਾਂ।
ਠੀਕ ਆ,
ਹਾਂ, ਸਕ੍ਰੈਚ ਨੇ ਬੰਪਰਾਂ ਤੇ।
ਚਲੋ ਕੋਈ ਗੱਲ ਨਹੀਂ, ਜਿਵੇਂ ਵੀ ਚਾਹੀਦੀ ਉਸ ਨੂੰ ਉਵੇਂ ਮਿਲ ਜੂ ਨਾ ਗੱਡੀ ਇਹ।
ਪਾਵਰ ਆ, ਮੁੰਡਾ ਮੋੜੀ ਜਾਂਦਾ ਸੈਂਟਰ ਤੋਂ ਚਲਾ।
ਹਾਂ ਸਹੀ ਗੱਲ ਆ ਬਈ, ਦੇਖ ਪਾਵਰ ਆ ਗੱਡੀ, ਮੈਂ ਜਵਾਕ ਵੀ ਮੋੜ ਦਿੰਦਾ। ਘੁਮਾ ਦੇ, ਬੰਦ ਕਰੀ ਗੱਡੀ ਇੱਕ ਵਾਰੀ, ਪਿੱਛੋਂ ਖੋਲੀ ਡਿੱਕੀ। ਲੈ ਵੀ ਤੁਹਾਨੂੰ ਡਿੱਕੀ ਵੀ ਦਿਖਾ ਦਈਏ ਨਾ, ਫਰਸ਼ ਦਿਖਾ ਦਈਏ ਵਿੱਚੋਂ ਵੀ ਕੀ ਗੱਲਬਾਤ ਹੈਗੀ। HR number ਆ ਗੱਡੀ, ਜਿਹੜੀ ਮੇਨ ਗੱਲ ਆ। ਠੀਕ ਆ ਜੀ, ਠੀਕ ਆ।
ਡਿੱਗੀ ਓਕੇ ਆ ਵੀਰੇ ਪੂਰੀ ਥੱਲੋਂ, ਕੋਈ ਰੈਸਟਿੰਗ ਨਹੀਂ।
ਆਹ ਬਈ ਟਾਇਰ ਕਿਵੇਂ?
ਇਹ ਟਾਇਰ ਨਾਲ ਹੀ ਆ ਵੀਰੇ ਇਹਦਾ।
ਠੀਕ ਆ, ਸਟਿੱਪਣੀ ਹੈ ਨਹੀਂ ਫਿਰ ਇਹਦੇ ਵਿੱਚ?
ਸਟਿਪਣੀ ਹੈਗੀ ਆ ਵੀਰੇ ਥੱਲੇ, ਇਹ ਐਕਸਟਰਾ।
ਅੱਛਾ ਵੀ ਉਹ ਅਲੱਗ ਆ, ਇਹ ਐਕਸਟਰਾ ਟਾਇਰ ਦੇਵੋਗੇ।
ਹਾਂ, ਇਹ ਐਕਸਟਰਾ ਟਾਇਰ ਆ, ਇਹ ਵੀ ਨਾਲ ਹੀ ਦੇ ਦਾਂਗੇ ਵੀਰੇ, ਕੋਈ ਗੱਲ।
ਲੈ ਵੀ ਦੋ ਸਟਿੱਪਣੀਆਂ ਮਿਲਣੀਆਂ ਤੁਹਾਨੂੰ।
ਹਾਂ, ਦੋ ਮਿਲਣਗੇ। ਇਹ ਆਲੋ ਟਾਇਰ ਆ, ਓਕੇ ਆ ਵੀਰੇ, ਦੇਖ ਲੈ ਗੁੱਡੀ।
ਹਾਂ ਲੈ ਵੀ ਟਾਇਰ ਵੀ ਓਕੇ ਆ ਨਾ।
ਹਾਂ, ਨਾਲ ਸਟਿੱਪਣੀ ਆ ਵੀਰੇ।
ਲੈ ਵੀ ਨਾਲ ਸਟਿੱਪਣੀ ਆ। ਬਾਕੀ ਬਈ ਸਾਫ਼ ਆ ਗੱਡੀ ਜਮਾ ਨਾ, ਦੇਖ ਸਕਦੇ ਹੋ ਨਾ, ਘਰੇਲੂ ਗੱਡੀ ਆ ਯਾਰ ਹਨਾ।
ਵੀਰੇ ਹਾਂ, ਕੋਈ ਥੱਲੋਂ ਦੇਖ ਲਓ।
ਅੱਜ ਤਾਂ ਵੈਸੇ ਹੀ ਆਏ ਸੀਗੇ, ਮੈਂ ਬਾਈ ਕਹਿੰਦਾ ਵੀ ਗੱਡੀ ਵੇਚਣੀ ਹੈਗੀ, ਮੈਂ ਫਿਰ ਆ ਜਾ ਮੈਂ ਤੇਰਾ ਵੀਡੀਓ ਬਣਾ ਦਿੰਨੇ ਆਪਾਂ ਨਾ।
ਇਹ ਆ ਲਓ ਵੀਰੇ, ਵਿੱਚੋਂ ਦੇਖ ਲਓ, ਲਓ
ਲੈ ਵੀ ਗੱਡੀ ਦੇਖ ਸਕਦੇ ਹੋ ਬਈ ਨਾ, ਜਮੀ ਸਾਫ਼ ਆ ਗੱਡੀ ਬਈ ਨਾ।
ਕਿਤੋਂ ਉਹ ਨਹੀਂ ਰਸਟਿੰਗ ਨਹੀਂ।
ਸਹੀ ਗੱਲ ਆ ਬਈ ਨਾ। ਸੀਟ ਕਵਰ ਲੱਗੇ ਹੋਏ ਨੇ ਬਈ ਬਲੈਕ,
ਆ ਟਾਇਰ ਨਾਲ ਦੇਵਾਂਗੇ ਆਪਾਂ, ਟਾਇਰ ਨਾਲ ਹੀ ਦੇ ਦਾਂਗੇ ਆਪਾਂ।
ਟਾਇਰ ਨਾਲ ਦੇਵੋਗੇ ਨਾ ਇਹ। ਲੈ ਵੀ ਦੋ ਸਟਿੱਪਣੀਆਂ ਮਿਲਣਗੀਆਂ। ਬਾਕੀ ਬਈ ਦੇਖ ਸਕਦੇ ਹੋਗੇ ਲਾਈਟਾਂ ਲੂਟਾਂ ਓਕੇ ਨੇ, ਕੋਈ ਫੁੱਟੀ ਫਾਟੀ ਨਹੀਂ ਹੋਈ ਕਿਸੇ ਪਾਸੋਂ ਨਾ।
ਨਾ ਨਾ ਵੀਰੇ, ਓਕੇ ਓਕੇ ਪੂਰੀ।
ਤੇ ਰਸਟਿੰਗ ਰੁਸਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਿਲਕੁਲ ਵੀ ਨਹੀਂ ਹੈਗੀ ਹੋਈ ਨਾ।
ਕੋਈ ਆਪਾਂ ਪਾਲਸ਼ ਨਹੀਂ ਮਾਰੀ।
ਹਾਂ ਕੋਈ ਪਾਲਸ ਨਹੀਂ ਬਾਈ, ਬਾਈ ਐਦਾਂ ਹੀ ਖੜੀ ਹੈਗੀ ਗੱਡੀ ਲਿਬੜੀ ਹੋਈ। ਤੇ ਤੁਹਾਨੂੰ ਦਿਖਾ ਦਈਏ ਬਾਈ, ਦੇਖੋ ਫੁੱਟੀ ਵਾਲਾ ਇੱਕ ਵਾਰੀ।
ਹਾਂਜੀ, ਦੇਖ ਲਓ, ਪੱਟ ਲਓ।
ਲੈ ਲੈ ਵੀ ਦੇਖੋ ਜਮੀ ਸਾਫ ਆ ਬਈ, ਓਰੀਜਨਲ ਆ ਬਈ ਨਾ, ਓਰੀਜਨਲ ਆ ਜਮਾ ਬਈ, ਦੇਖ ਸਕਦੇ ਹੋ ਨਾ।
ਲਓ ਜੀ, ਆ ਸਾਰੇ ਨਾਲ ਦੀ ਨਾਲ ਆ ਪਏ ਨੇ ਦੇਖੋ। ਹਾਂਜੀ
ਤੇ ਬਈ ਇਹਦਾ ਰੇਟ ਕਿਵੇਂ ਰਹੂਗਾ ਬਈ,
ਵੀਰੇ, ਠੀਕ ਹੀ ਦੇ ਦਾਂਗੇ ਆਪਾਂ, ਕੋਈ ਉਹ ਨਹੀਂ।
ਕਿੰਨੇ ਕੁ ਦੀ ਦੇ ਦੋਗੇ ਆਪਾਂ, ਜੇ ਆਪਾਂ ਰੇਟ ਦੱਸ ਦਈਏ ਆਪਾਂ?
ਰੇਟ ਵੀਰੇ 2.5 ਢੂਈ ਦੀ ਦੇ ਦਾਂਗੇ।
2.5 ਢੂਈ ਦੇ ਦੋਗੇ?
ਹਾਂ,
ਠੀਕ ਆ। 12 ਕਿਹਾ ਕਿ 13 ਕਿਹਾ ਬਈ?
13 ਵੀਰੇ। ਆਹ ਦੇਖੋ ਸ਼ੀਸ਼ੇ ਤੇ,
ਸੀਸਾ ਤੇ 12 ਲਿਖਿਆ ਹੋਇਆ ਯਾਰ।
ਆਹ ਦੇਖੋ।
ਅੱਛਾ ਵੀ ਇੱਧਰ 13 ਦੀ ਆ, ਅੱਗੇ ਰਜਿਸਟਰ 13 ਦੀ ਆ ਨਾ।
ਹਾਂਜੀ।
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ 31/7/13 ਦੀ ਆ ਮਿੱਤਰੋ ਗੱਡੀ ਹੈ ਨਾ। ਤੇ ਆ ਜਾਓ ਬਈ, ਜੇ ਕਿਸੇ ਵੀ ਮੇਰੇ ਵੀਰ ਨੂੰ ਗੱਡੀ ਚਾਹੀਦੀ ਹੋਊਗੀ ਤਾਂ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾਗਾ, ਕਾਲ ਕਰਕੇ ਤੁਸੀਂ ਗੱਡੀ ਲੈ ਸਕਦੇ ਹੋ, ਸੈਕਿੰਡ ਓਨਰ ਹੈਗੀ। ਤੇ ਬਾਕੀ ਕਰ ਲਓ ਸੰਪਰਕ ਵੀਰ ਦੇ ਨਾਲ ਬਾਈ। ਧੰਨਵਾਦ ਜੀ।